ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਆ, ਵੱਡੇ ਖੁਲਾਸੇ ਹੋਏ ਨੇ। ਬਿਕਰਮ ਮਜੀਠੀਆ ਦੇ ਕੋਲ ਜੋ ਫੋਨ ਸੀ, ਜਿਨ੍ਹਾਂ ਦੇ ਫੋਨਾਂ ਦੇ ਵਿੱਚ ਸਿਮ ਸੀ, ਉਹ ਸਿਮ ਬਿਕਰਮ ਮਜੀਠੀਆ ਦੇ ਨਾਂ ਦੇ ਉੱਤੇ ਨਹੀਂ ਸੀ। ਤਾਂ ਫੋਨ ਇੱਕ ਸਿਮ ਅਜਿਹਾ ਜਿਹੜਾ ਕਿ ਕਿਸੇ ਹੋਰ ਵਿਅਕਤੀ ਦੇ ਨਾਂ ਦੇ ਨਾਲ ਸੰਬੰਧ ਹੈ, ਜੋ ਕਿ ਫਤਿਹਗੜ੍ਹ ਸਾਹਿਬ ਦੇ ਨਾਲ ਲਿੰਕ ਜੁੜਦੇ ਨੇ, ਕਿਉਂਕਿ ਜਿਸ ਦੇ ਨਾਂ ਤੇ ਬਿਕਰਮ ਮਜੀਠੀਆ ਦਾ ਸਿਮ ਸੀ, ਜੋ ਫੋਨ ਇਸਤੇਮਾਲ ਕਰ ਰਹੇ ਸੀ, ਫੋਨ ਦੇ ਵਿੱਚ ਜੋ ਸਿਮ ਸੀ ਬਿਕਰਮ ਮਜੀਠੀਆ ਦੇ ਕੋਲ, ਉਹ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਇੱਕ ਜਸਮੀਤ ਨਾਮ ਦੇ ਵਿਅਕਤੀ ਦਾ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹ ਖੰਨਾ ਸ਼ਿਫਟ ਹੋ ਗਏ, ਬਾਅਦ ਦੇ ਵਿੱਚ ਹੁਣ ਜਸਮੀਤ ਵਿਦੇਸ਼ ਪਹੁੰਚ ਚੁੱਕਿਆ। ਤਾਂ ਜਿਹੜਾ ਆ ਇਸ ਸਿਮ ਮਿਲਣ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ। ਤਾਂ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ ਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਉਹਨਾਂ ਦੇ ਵੱਲੋਂ ਇਹ ਗੱਲ ਨੂੰ ਲੈ ਕੇ ਪ੍ਰਤੀਕਰਮ ਦਿੱਤਾ। ਆਖਰ ਇਸ ਸਿਮ ਦੇ ਪਿੱਛੇ ਅਸਲੀਅਤ ਕੀ ਆ, ਕਿਹੜਾ ਸਿਮ ਸੀ, ਕਿਹੜਾ ਨੰਬਰ ਸੀ, ਕਿਉਂ ਬਿਕਰਮ ਮਜੀਠੀਆ ਇਸਤੇਮਾਲ ਕਰ ਰਹੇ ਸੀ, ਪੂਰੀ ਗੱਲਬਾਤ ਤੁਹਾਨੂੰ ਅਕਾਲੀ ਦਲ ਦੇ ਵਕੀਲ ਦੀ ਜ਼ੁਬਾਨੀ ਸੁਣਾਉਂਦੇ ਆ। ਤੁਸੀਂ ਸੁਣਿਆ ਅਰਸ਼ਦੀਪ ਕਲੇਰ ਦੇ ਵੱਲੋਂ ਸਾਫ਼ ਕਰ ਦਿੱਤਾ ਕਿ ਉਹ ਸਿਮ ਬਿਕਰਮ ਮਜੀਠੀਆ ਦੇ ਕੋਲ ਜੋ ਨੰਬਰ ਤੱਕ ਦੱਸ ਦਿੱਤਾ। ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਜੇਕਰ ਗੱਲ ਕੀਤੀ ਜਾਵੇ, ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ, ਸੱਤ ਦਿਨ ਦਾ ਰਿਮਾਂਡ ਲਿਆ ਜਾਂਦਾ, ਸੱਤ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਚਾਰ ਦਿਨ ਦਾ ਰਿਮਾਂਡ ਲਿਆ ਜਾਂਦਾ, ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਬਿਕਰਮ ਮਜੀਠੀਆ ਨੂੰ। ਤਾਂ ਬਿਕਰਮ ਮਜੀਠੀਆ ਦੀ ਜਦੋਂ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਖਤਮ ਹੋਈ ਸੀ, ਉਦੋਂ ਵੀ ਦੁਬਾਰਾ ਤੋਂ ਪੇਸ਼ ਕੀਤਾ ਗਿਆ, ਤਾਂ ਫਿਰ ਤੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨ ਦੇ ਲਈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਬਵਾਲ ਜ਼ਰੂਰ ਖੜਾ ਹੋਇਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਦਿਨ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਹੁਣ ਵੱਡੀਆਂ ਮੱਛੀਆਂ ਨੂੰ ਕਹਿੰਦੇ, ਵੱਡੇ ਮਗਰਮੱਛਾਂ ਨੂੰ ਅਸੀਂ ਹੱਥ ਪਾ ਲਿਆ ਜਿਹੜੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਸੀ, ਜੋ ਪੰਜਾਬ ਦੇ ਵਿੱਚ ਕਹਿੰਦੇ ਚਿੱਟਾ ਲੈ ਕੇ ਆਏ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਵਾਰ ਬਿਕਰਮ ਮਜੀਠੀਆ ਦੇ ਉੱਤੇ ਕਰਦੇ ਨੇ ਬਿਨਾਂ ਨਾਮ ਲਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਹੁਣ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ। ਕੀ ਇਹ ਸਿਮ ਜਿਹੜਾ ਆ ਬਿਕਰਮ ਮਜੀਠੀਆ ਦੀਆਂ ਹੋਰ ਮੁਸ਼ਕਿਲਾਂ ਵਧਾਵੇਗਾ? ਕੀ ਬਿਕਰਮ ਮਜੀਠੀਆ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਕੋਈ ਰਾਹਤ ਮਹਿਸੂਸ? ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਆ, ਵੱਡੇ ਖੁਲਾਸੇ ਹੋਏ ਨੇ। ਬਿਕਰਮ ਮਜੀਠੀਆ ਦੇ ਕੋਲ ਜੋ ਫੋਨ ਸੀ, ਜਿਨ੍ਹਾਂ ਦੇ ਫੋਨਾਂ ਦੇ ਵਿੱਚ ਸਿਮ ਸੀ, ਉਹ ਸਿਮ ਬਿਕਰਮ ਮਜੀਠੀਆ ਦੇ ਨਾਂ ਦੇ ਉੱਤੇ ਨਹੀਂ ਸੀ। ਤਾਂ ਫੋਨ ਇੱਕ ਸਿਮ ਅਜਿਹਾ ਜਿਹੜਾ ਕਿ ਕਿਸੇ ਹੋਰ ਵਿਅਕਤੀ ਦੇ ਨਾਂ ਦੇ ਨਾਲ ਸੰਬੰਧ ਹੈ, ਜੋ ਕਿ ਫਤਿਹਗੜ੍ਹ ਸਾਹਿਬ ਦੇ ਨਾਲ ਲਿੰਕ ਜੁੜਦੇ ਨੇ, ਕਿਉਂਕਿ ਜਿਸ ਦੇ ਨਾਂ ਤੇ ਬਿਕਰਮ ਮਜੀਠੀਆ ਦਾ ਸਿਮ ਸੀ, ਜੋ ਫੋਨ ਇਸਤੇਮਾਲ ਕਰ ਰਹੇ ਸੀ, ਫੋਨ ਦੇ ਵਿੱਚ ਜੋ ਸਿਮ ਸੀ ਬਿਕਰਮ ਮਜੀਠੀਆ ਦੇ ਕੋਲ, ਉਹ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਇੱਕ ਜਸਮੀਤ ਨਾਮ ਦੇ ਵਿਅਕਤੀ ਦਾ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹ ਖੰਨਾ ਸ਼ਿਫਟ ਹੋ ਗਏ, ਬਾਅਦ ਦੇ ਵਿੱਚ ਹੁਣ ਜਸਮੀਤ ਵਿਦੇਸ਼ ਪਹੁੰਚ ਚੁੱਕਿਆ। ਤਾਂ ਜਿਹੜਾ ਆ ਇਸ ਸਿਮ ਮਿਲਣ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ। ਤਾਂ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ ਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਉਹਨਾਂ ਦੇ ਵੱਲੋਂ ਇਹ ਗੱਲ ਨੂੰ ਲੈ ਕੇ ਪ੍ਰਤੀਕਰਮ ਦਿੱਤਾ। ਆਖਰ ਇਸ ਸਿਮ ਦੇ ਪਿੱਛੇ ਅਸਲੀਅਤ ਕੀ ਆ, ਕਿਹੜਾ ਸਿਮ ਸੀ, ਕਿਹੜਾ ਨੰਬਰ ਸੀ, ਕਿਉਂ ਬਿਕਰਮ ਮਜੀਠੀਆ ਇਸਤੇਮਾਲ ਕਰ ਰਹੇ ਸੀ, ਪੂਰੀ ਗੱਲਬਾਤ ਤੁਹਾਨੂੰ ਅਕਾਲੀ ਦਲ ਦੇ ਵਕੀਲ ਦੀ ਜ਼ੁਬਾਨੀ ਸੁਣਾਉਂਦੇ ਆ। ਤੁਸੀਂ ਸੁਣਿਆ ਅਰਸ਼ਦੀਪ ਕਲੇਰ ਦੇ ਵੱਲੋਂ ਸਾਫ਼ ਕਰ ਦਿੱਤਾ ਕਿ ਉਹ ਸਿਮ ਬਿਕਰਮ ਮਜੀਠੀਆ ਦੇ ਕੋਲ ਜੋ ਨੰਬਰ ਤੱਕ ਦੱਸ ਦਿੱਤਾ। ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਜੇਕਰ ਗੱਲ ਕੀਤੀ ਜਾਵੇ, ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਪਹਿਲਾਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ, ਸੱਤ ਦਿਨ ਦਾ ਰਿਮਾਂਡ ਲਿਆ ਜਾਂਦਾ, ਸੱਤ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਚਾਰ ਦਿਨ ਦਾ ਰਿਮਾਂਡ ਲਿਆ ਜਾਂਦਾ, ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਬਿਕਰਮ ਮਜੀਠੀਆ ਨੂੰ। ਤਾਂ ਬਿਕਰਮ ਮਜੀਠੀਆ ਦੀ ਜਦੋਂ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਖਤਮ ਹੋਈ ਸੀ, ਉਦੋਂ ਵੀ ਦੁਬਾਰਾ ਤੋਂ ਪੇਸ਼ ਕੀਤਾ ਗਿਆ, ਤਾਂ ਫਿਰ ਤੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨ ਦੇ ਲਈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਬਵਾਲ ਜ਼ਰੂਰ ਖੜਾ ਹੋਇਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਦਿਨ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਹੁਣ ਵੱਡੀਆਂ ਮੱਛੀਆਂ ਨੂੰ ਕਹਿੰਦੇ, ਵੱਡੇ ਮਗਰਮੱਛਾਂ ਨੂੰ ਅਸੀਂ ਹੱਥ ਪਾ ਲਿਆ ਜਿਹੜੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਸੀ, ਜੋ ਪੰਜਾਬ ਦੇ ਵਿੱਚ ਕਹਿੰਦੇ ਚਿੱਟਾ ਲੈ ਕੇ ਆਏ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਵਾਰ ਬਿਕਰਮ ਮਜੀਠੀਆ ਦੇ ਉੱਤੇ ਕਰਦੇ ਨੇ ਬਿਨਾਂ ਨਾਮ ਲਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਹੁਣ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ। ਕੀ ਇਹ ਸਿਮ ਜਿਹੜਾ ਆ ਬਿਕਰਮ ਮਜੀਠੀਆ ਦੀਆਂ ਹੋਰ ਮੁਸ਼ਕਿਲਾਂ ਵਧਾਵੇਗਾ? ਕੀ ਬਿਕਰਮ ਮਜੀਠੀਆ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਕੋਈ ਰਾਹਤ ਮਹਿਸੂਸ ਕਰਨਗੇ ਜਾਂ